ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇੱਕ ਅਜਿਹੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਹੜੀ ਖਬਰ ਤੁਹਾਨੂੰ ਹੈਰਾਨ ਵੀ ਕਰੇਗੀ ਤੇ ਇਹ ਖਬਰ ਤੁਹਾਨੂੰ ਥੋੜੀ ਜੀ ਫਿਲਮੀ ਵੀ ਲੱਗੇਗੀ, ਫਿਲਮੀ ਕਹਾਣੀ ਦੇ ਵਾਂਗ ਲੱਗੇਗੀ। ਇੱਕ ਨੌਜਵਾਨ ਜੋ ਭਾਰਤ ਦੇ ਨਾਲ ਸੰਬੰਧਿਤ ਹੈ, ਪਿਆਰ ਦੇ ਵਿੱਚ ਇਸ ਕਦਰ ਅੱਗੇ ਵੱਧ ਜਾਂਦਾ ਹੈ ਕਿ ਹੱਦਾਂ ਸਰਹੱਦਾਂ ਪਾਰ ਕਰ ਜਾਂਦਾ ਹੈ। ਕਹਾਣੀ ਹੈ, ਖਬਰ ਹੈ aligarh ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਜਿਹਦਾ ਨਾਮ ਹੈ Badal Babu. Badal Babu ਇੱਕ ਲੜਕੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਦੋਸਤੀ ਕਰਦਾ ਹੈ। ਦੋਵਾਂ ਦੀ ਦੋਸਤੀ ਪਿਆਰ ਦੇ ਵਿੱਚ ਤਬਦੀਲ ਹੁੰਦੀ ਹੈ ਤੇ ਜਿਸ ਤੋਂ ਬਾਅਦ ਦੇ ਵਿੱਚ Badal Babu, ਜਿਸ ਲੜਕੀ ਦਾ ਨਾਮ ਸਨਾ ਰਾਣੀ ਦੱਸਿਆ ਜਾ ਰਿਹਾ ਹੈ, ਉਹਦੇ ਪਿਆਰ ਦੇ ਵਿੱਚ ਉਹਨੂੰ ਪਾਉਣ ਵਾਸਤੇ, ਉਹਦੇ ਨਾਲ ਵਿਆਹ ਕਰਵਾਉਣ ਵਾਸਤੇ ਸਖਤ ਸੁਰੱਖਿਆ ਵਾਲੀ ਹੱਦ ਵੀ ਪਾਰ ਕਰ ਜਾਂਦਾ, ਯਾਨੀ ਕਿ ਅਟਾਰੀ ਵਾਹਗਾ ਸਰਹੱਦ ਪਾਰ ਕਰਕੇ Pakistan ਚਲਿਆ ਜਾਂਦਾ ਹੈ। Pakistan ਦੇ ਵਿੱਚ ਜਾ ਕੇ ਕੰਮ ਲੱਭਦਾ ਹੈ, ਉੱਥੇ ਜਾ ਕੇ ਉਸ ਪਰਿਵਾਰ ਨਾਲ ਮਿਲਦਾ ਹੈ, ਪਰ ਲੜਕੀ ਜਵਾਬ ਦੇ ਦਿੰਦੀ ਹੈ, ਸ਼ਾਇਦ ਕਿਸੇ ਦਬਾਅ ਦੇ ਹੇਠ ਆ ਕੇ, ਯਾਨੀ ਕਿ ਉਹ ਵਿਆਹ ਤੋਂ ਮੁਨਕਰ ਹੋ ਜਾਂਦੀ ਹੈ। ਉਹ ਨੌਜਵਾਨ ਪੂਰੀ ਫਿਲਮੀ ਕਹਾਣੀ ਦੇ ਵਾਂਗ ਉਸ ਲੜਕੀ ਦੇ ਨਾਲ ਅੱਗੇ ਆਪਣੇ ਰਿਸ਼ਤੇ ਨੂੰ ਵਧਾਉਣ ਵਾਸਤੇ ਨੌਕਰੀ ਵੀ ਕਰਦਾ ਹੈ। ਨੌਕਰੀ ਵੀ ਅਜਿਹੀ ਕਿ ਭੇਡਾਂ ਚਾਰਨ ਦਾ ਕੰਮ ਕਰਦਾ, ਜਿਵੇਂ ਤੁਸੀਂ ਫਿਲਮਾਂ ਦੇ ਵਿੱਚ ਦੇਖਦੇ ਹੋ, ਚਰਵਾਹੇ ਦਾ ਕੰਮ ਕਰਦਾ ਹੈ ਤੇ ਉੱਥੇ ਹੀ ਰਹਿ ਕੇ ਆਪਣਾ ਸਫ਼ਰ ਅੱਗੇ ਵਧਾਉਣਾ ਚਾਹੁੰਦਾ ਹੈ। ਪਰ ਗ੍ਰਿਫਤਾਰੀ ਹੋ ਜਾਂਦੀ ਹੈ। ਗ੍ਰਿਫਤਾਰੀ ਤੋਂ ਬਾਅਦ ਦੇ ਵਿੱਚ ਹੁਣ ਉਹ ਕਾਨੂੰਨ ਦਾ ਸਾਹਮਣਾ ਕਰ ਰਿਹਾ ਹੈ। ਦੋ ਤਿੰਨ ਤਰ੍ਹਾਂ ਦੇ ਡਰ ਉਹਨੂੰ ਸਤਾ ਰਹੇ ਨੇ। ਇੱਕ ਤਾਂ ਇਹ ਕਿ ਉਹਨੇ ਅੰਤਰਰਾਸ਼ਟਰੀ ਸਰਹੱਦ ਪਾਰ ਕੀਤੀ ਹੈ ਤਾਂ ਕਾਰਵਾਈ ਹੋਣਾ ਲਾਜ਼ਮੀ ਹੈ। ਦੂਜੇ ਪਾਸੇ ਉਹਨੂੰ ਉਹਦਾ ਜਿਹੜਾ ਪਿਆਰ ਹੈ ਉਹ ਵੀ ਮਿਲਦਾ ਨਜ਼ਰ ਨਹੀਂ ਆ ਰਿਹਾ ਤੇ ਤੀਜਾ ਇਹ ਹੈ ਕਿ ਉਹਨੇ ਉੱਥੇ ਜਾ ਕੇ ਧਰਮ ਪਰਿਵਰਤਨ ਵੀ ਕਰ ਲਿਆ ਹੈ ਤੇ ਜੇਕਰ ਧਰਮ ਪਰਿਵਰਤਨ ਕੀਤਾ ਹੈ, ਉਹ ਵਾਪਸ ਇੰਡੀਆ ਆਉਂਦਾ ਹੈ, ਭਾਰਤ ਆਉਂਦਾ ਹੈ, ਤਾਂ ਲੋਕ ਇੱਥੋਂ ਦੇ ਉਹਨੂੰ ਅਸੈਪਟ ਕਰਨਗੇ ਜਾਂ ਉਹਦੇ ਉੱਤੇ ਕੋਈ ਕਾਰਵਾਈ ਹੋਵੇਗੀ ਤੇ ਜਾਂ ਫਿਰ ਉਹ ਲੋਕਾਂ ਦੇ ਵਿੱਚ ਵਿਚਰੇਗਾ ਕਿਵੇਂ, ਇਹ ਵੀ ਡਰ ਉਹਨੂੰ ਸਤਾ ਰਿਹਾ ਹੈ। ਫਿਲਹਾਲ ਉੱਥੋਂ ਉਹਨੂੰ ਵਕੀਲ ਮਿਲਿਆ, ਵਕੀਲ ਨੇ ਉਹਦਾ ਪੱਖ ਰੱਖਿਆ ਤੇ ਜਾਣਕਾਰੀ ਮੁਤਾਬਕ ਵਕੀਲ ਨੇ ਹੀ ਕੋਈ ਕਾਲ ਵਗੈਰਾ ਵੀ ਕਰਵਾਈ ਹੈ ਪੇਰੈਂਟਸ ਦੇ ਨਾਲ, ਜਿਹੜੇ ਪੇਰੈਂਟਸ ਉਹਦੇ aligarh ਦੇ ਵਿੱਚ ਰਹਿੰਦੇ ਨੇ। ਸੋ ਪਿਆਰ ਨੂੰ ਪੂਰਾ ਕਰਨ ਵਾਸਤੇ, ਪੂਰ ਚੜਾਉਣ ਵਾਸਤੇ ਇਸ ਨੌਜਵਾਨ ਨੇ ਵੱਡਾ ਕਦਮ ਚੁੱਕ ਲਿਆ, ਪਰ ਲੜਕੀ ਮੁੱਕਰ ਗਈ। aligarh ਉੱਤਰ ਪ੍ਰਦੇਸ਼ ਦੇ ਵਿੱਚ ਹੈ ਤੇ ਇੱਥੋਂ ਦਾ ਇੱਕ ਪਿੰਡ ਹੈ aligarh ਦਾ ਜਿਹਦਾ ਨਾਮ ਹੈ ਖਿਟਕਾਰੀ। ਖਿਟਕਾਰੀ ਪਿੰਡ ਦਾ ਰਹਿਣ ਵਾਲਾ ਹੈ Badal Babu ਤੇ ਇਹ ਹੁਣ ਕਸੂਤਾ ਫਸ ਚੁੱਕਿਆ ਹੈ। ਜਾਣਕਾਰੀ ਮੁਤਾਬਕ ਇਹਦੇ ਮਾਤਾ-ਪਿਤਾ ਨੇ modi ਸਰਕਾਰ ਨੂੰ ਗੁਹਾਰ ਲਗਾਈ ਹੈ ਕਿ ਇਸ ਨੌਜਵਾਨ ਨੂੰ ਵਾਪਸ ਲਿਆਂਦਾ ਜਾਵੇ ਤਾਂ ਜੋ ਪਰਿਵਾਰ ਦੇ ਵਿੱਚ ਦੁਬਾਰਾ ਆ ਕੇ ਵਿਚਰ ਸਕੇ। Badal Babu ਜਾਣਕਾਰੀ ਮੁਤਾਬਕ ਰਿਹਾਨ ਬਣ ਚੁੱਕਿਆ ਹੈ, ਯਾਨੀ ਕਿ ਉਹਨੇ ਉੱਥੇ ਜਾ ਕੇ ਧਰਮ ਵੀ ਵੱਖਰਾ ਜਿਹੜਾ ਮੁਸਲਿਮ ਹੈ ਉਹ ਅਡਾਪਟ ਕਰ ਲਿਆ ਹੈ ਤੇ ਉਸਨੇ ਉੱਥੇ ਜਾ ਕੇ ਸ਼ੱਕ ਤੋਂ ਬਚਣ ਵਾਸਤੇ ਕਹਿ ਦਿੱਤਾ ਸੀਗਾ ਕਿ ਉਹ ਕਰਾਚੀ ਦਾ ਰਹਿਣ ਵਾਲਾ ਹੈ। ਜਿਸ ਤੋਂ ਬਾਅਦ ਦੇ ਵਿੱਚ ਹੌਲੀ-ਹੌਲੀ ਜਦੋਂ ਪਰਿਵਾਰ ਬਾਰੇ ਗੱਲ ਚੱਲੀ ਤਾਂ ਅੱਗੇ ਪਤਾ ਲੱਗਿਆ ਕਿ ਉਹ ਤਾਂ ਇੰਡੀਆ ਦਾ ਰਹਿਣ ਵਾਲਾ ਹੈ, ਕਰਾਚੀ ਤਾਂ ਵੈਸੇ ਹੀ ਉਹ ਪਹੁੰਚ ਗਿਆ ਸੀਗਾ, ਤਾਂ ਇਸ ਕਰਕੇ ਉਹਦੀ ਗ੍ਰਿਫਤਾਰੀ ਹੋ ਗਈ। ਗ੍ਰਿਫਤਾਰੀ ਵੀ ਕਦੋਂ ਹੁੰਦੀ ਹੈ? 27 ਦਸੰਬਰ ਨੂੰ, ਜਿਸ ਤੋਂ ਬਾਅਦ ਦੇ ਵਿੱਚ ਉਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ ਤੇ ਫਿਲਹਾਲ ਉਹ ਕਾਨੂੰਨ ਦੀ ਲੜਾਈ ਲੜ ਰਿਹਾ ਹੈ, ਵਾਪਸ ਵੀ ਆਉਣਾ ਚਾਹੁੰਦਾ ਹੈ, ਪਰ ਵਾਪਸ ਆਉਣ ਲਈ ਉਹਨੂੰ ਕਈ ਡਰ ਸਤਾ ਵੀ ਰਹੇ ਨੇ। ਪਿਤਾ ਨੇ ਕਿਹਾ ਕਿ ਬੇਟੇ ਨੂੰ ਵਾਪਸ ਲਿਆਂਦਾ ਜਾਵੇ, ਪਰ ਹੁਣ ਕਿਵੇਂ ਵਾਪਸ ਆਉਣਾ ਹੈ ਇਹ ਹੱਦਾਂ ਸਰਹੱਦਾਂ ਦਾ ਮਾਮਲਾ ਬਣ ਚੁੱਕਿਆ ਹੈ। ਉਹ ਪਹੁੰਚਿਆ ਸੀਗਾ ਪਾਕਿਸਤਾਨੀ ਪੰਜਾਬ ਦੇ ਮੰਡੀ ਬਹਾਉਦੀਨ ਦੇ ਵਿੱਚ। 21 ਸਾਲਾਂ ਦੀ ਲੜਕੀ ਤੇ 20 ਸਾਲਾਂ ਦਾ ਇਹ ਮੁੰਡਾ ਹੈ। ਦੋਵਾਂ ਦਾ ਪਿਆਰ ਪੂਰ ਨਹੀਂ ਚੜ੍ਹ ਸਕਿਆ ਤੇ ਹੁਣ ਕਸੂਤਾ ਫਸਦਾ ਹੋਇਆ ਨਜ਼ਰ ਆ ਰਿਹਾ ਹੈ। ਗੁਹਾਰ ਲਗਾਈ ਜਾ ਰਹੀ ਹੈ ਪਰਿਵਾਰ ਵੱਲੋਂ ਕਿ ਬੇਟੇ ਨੂੰ ਵਾਪਸ ਲਿਆਂਦਾ ਜਾਵੇ। ਤੇ ਇਹ ਜਿਹੜਾ ਨੌਜਵਾਨ ਆ, ਇਹਦੇ ਬਾਰੇ ਪਰਿਵਾਰ ਨੇ ਵੀ ਥੋੜ੍ਹੀ ਬਹੁਤ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹਨਾਂ ਦਾ ਬੇਟਾ ਦਿੱਲੀ ਦੇ ਵਿੱਚ ਗਾਂਧੀ ਨਗਰ ਧਰਮਪੁਰਾ ਇਲਾਕੇ ਦੇ ਵਿੱਚ ਇੱਕ ਫੈਕਟਰੀ ਸੀ ਜਿਹਦੇ ਵਿੱਚ ਸਿਲਾਈ ਦਾ ਕੰਮ ਕਰਦਾ ਸੀਗਾ, ਉੱਥੇ ਜਾਂਦਾ ਰਿਹਾ ਤੇ 21 ਅਗਸਤ ਨੂੰ ਬਾਦਲ ਕੰਪਨੀ ਦੇ ਵਿੱਚ ਗਿਆ ਸੀਗਾ, ਪਰ ਬਾਅਦ ਦੇ ਵਿੱਚ ਮੋਬਾਈਲ ਫੋਨ ਦੇ ਉੱਤੇ ਗੱਲਬਾਤ ਹੁੰਦੀ ਰਹੀ, ਪਰ 29 ਸਤੰਬਰ ਤੋਂ ਬਾਅਦ ਆਖਰੀ ਵਾਰ ਗੱਲ ਹੋਈ ਸੀ ਤੇ ਪਰਿਵਾਰ ਨੂੰ ਕਿਹਾ ਸੀਗਾ ਕਿ ਮੋਬਾਈਲ ਵਗੈਰਾ ਨਵਾਂ ਲਏਗਾ ਤਾਂ ਤੁਹਾਡੇ ਨਾਲ ਰਾਬਤਾ ਕਾਇਮ ਕਰੇਗਾ, ਪਰ ਇਹ ਨਹੀਂ ਸੀ ਪਤਾ ਕਿ ਨੌਜਵਾਨ Pakistan ਪਹੁੰਚ ਚੁੱਕਿਆ ਹੈ। ਹੁਣ ਗੁਹਾਰ ਲਾਈ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਵਾਪਸ ਉਹਨੂੰ ਪਹੁੰਚਾਇਆ ਜਾਵੇ। ਉੱਥੇ ਜਿਹੜੇ ਵਕੀਲ ਨੇ ਉਹਨੇ ਦਾਅਵਾ ਕੀਤਾ ਹੈ ਕਿ ਉਹ ਵਾਹਗਾ ਸਰਹੱਦ ਰਾਹੀਂ ਹੀ Pakistan ਦੇ ਵਿੱਚ ਦਾਖਲ ਹੋਇਆ ਸੀਗਾ ਤੇ ਬਿਲਾਵਲ ਕਲੋਨੀ ਦੇ ਵਿੱਚ ਜਾ ਕੇ ਜਿਹੜੀ ਲੜਕੀ ਸੀਗੀ ਉਹਦੇ ਘਰ ਦੇ ਨੇੜੇ ਹੀ ਉਹਨੇ ਚਰਵਾਹੇ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਇਸ ਤੋਂ ਇਲਾਵਾ ਜਿਹੜੇ ਲਾਹੌਰ ਦੇ ਵਿੱਚ ਬਾਦਲ ਦਾ ਇੱਕ ਵਕੀਲ ਆ ਫਿਆਜ਼ ਰਾਮੇ, ਉਹਨੇ ਕਿਹਾ ਹੈ ਕਿ ਉਹਨੂੰ ਵਾਪਸ ਜਾਣ ਦਾ ਡਰ ਵੀ ਹੈ। ਉਹਨੇ ਜ਼ਾਹਰ ਕੀਤਾ ਹੈ ਕਿ ਮੈਨੂੰ ਡਰ ਹੈ ਕਿ ਮੈਂ ਧਰਮ ਪਰਿਵਰਤਨ ਕਰ ਲਿਆ ਤੇ ਮੇਰੇ ਨਾਲ ਕਿਹੋ ਜਿਹਾ ਸਲੂਕ ਭਾਰਤ ਦੇ ਵਿੱਚ ਹੋਵੇਗਾ, ਇਸ ਕਰਕੇ ਖਤਰਾ ਹੈ ਮੈਨੂੰ। ਮਤਲਬ ਕਈ ਵਿਵਾਦਾਂ ਦੇ ਵਿੱਚ, ਮਸਲਿਆਂ ਦੇ ਵਿੱਚ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ ਇਹ ਨੌਜਵਾਨ। ਉੱਤਰ ਪ੍ਰਦੇਸ਼ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੈ। ਹੱਦਾਂ ਸਰਹੱਦਾਂ ਪਾਰ ਕਰ ਗਿਆ ਪਿਆਰ ਦੇ ਕਰਕੇ, ਪਰ ਕੁੜੀ ਜਾ ਕੇ ਉੱਥੇ ਕਹਿੰਦੇ ਮੁੱਕਰ ਗਈ। ਪਤਾ ਨਹੀਂ ਕੁੜੀ ਦੀ ਕੀ ਮਜਬੂਰੀ ਹੋਵੇਗੀ, ਸ਼ਾਇਦ ਪਰਿਵਾਰ ਦਾ ਦਬਾਅ ਹੋਵੇ, ਸ਼ਾਇਦ ਸਮਾਜ ਦਾ ਉੱਥੋਂ ਦਾ ਦਬਾਅ ਹੋਵੇ, ਪਰ ਉਸ ਨੌਜਵਾਨ ਨੇ ਆਪਣਾ ਧਰਮ ਤੱਕ ਜਿਹੜਾ ਉਹ ਤਬਦੀਲ ਕਰ ਲਿਆ ਹੈ। ਸੋ ਇਹ ਖਬਰ ਦੱਸਣ ਦਾ ਮਕਸਦ ਇਹ ਹੈ ਕਿ ਕਈ ਵਾਰ ਅਸੀਂ ਜਾਣੇ ਅਣਜਾਣੇ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨੂੰ ਜਾਣਨ ਲੱਗ ਪੈਂਦੇ ਹਾਂ, ਪਰ ਕਈ ਵਾਰ ਵੱਡਾ ਕਦਮ ਚੁੱਕ ਜਾਂਦੇ ਹਾਂ ਜਿਹਦੇ ਨਾਲ ਪਰਿਵਾਰ ਵੀ ਮਜਬੂਰੀ ਦੇ ਵਿੱਚ ਫਸ ਜਾਂਦਾ ਹੈ, ਪਰਿਵਾਰ ਦਾ ਬੁਰਾ ਹਾਲ ਹੈ ਤੇ ਦੂਜੇ ਪਾਸੇ ਨੌਜਵਾਨ ਵੀ ਖੁਦ ਫਸ ਚੁੱਕਿਆ ਹੈ, ਕਿਉਂਕਿ ਦੋ ਮੁਲਕਾਂ ਦਾ ਇਹ ਮਾਮਲਾ ਹੋ ਚੁੱਕਿਆ ਹੈ, ਭਾਰਤ ਤੇ Pakistan ਦਾ। ਵੈਸੇ ਵੀ ਸੰਬੰਧ ਨੇ ਜਿਹੜੇ ਭਾਰਤ Pakistan ਦੇ, ਉਹ ਤੋਂ ਸਭ ਜਾਣੂ ਨੇ। ਪਿੱਛੇ ਜੇ ਵਪਾਰ ਵਗੈਰਾ ਵੀ ਬੰਦ ਹੋ ਗਿਆ ਸੀਗਾ, ਕਾਫੀ ਕੁਝ ਚੱਲਦਾ ਨਜ਼ਰ ਆਇਆ ਸੀ। ਤੇ ਹੁਣ ਨੌਜਵਾਨ ਉੱਥੇ ਕਾਨੂੰਨੀ ਲੜਾਈ ਲੜ ਰਿਹਾ ਹੈ, ਕਦੋਂ ਵਾਪਸ ਆਉਂਦਾ ਹੈ ਇਹ ਦੇਖਣ ਵਾਲੀ ਗੱਲ ਹੋਵੇਗੀ। ਤੇ ਪਰਿਵਾਰ ਨੇ ਜਿਹੜੀ ਗੁਹਾਰ ਲਗਾਈ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ, ਉਹਦੇ ਉੱਤੇ ਕੀ ਕਾਰਵਾਈ ਹੁੰਦੀ ਹੈ, ਕਿ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਜਾਂ ਉੱਥੋਂ ਦੇ ਸੰਬੰਧਿਤ ਜਿਹੜੇ ਵਿਭਾਗ ਨੇ ਉਹ ਇਸ ਨੌਜਵਾਨ ਨੂੰ ਵਾਪਸ ਭੇਜਣ ਦੇ ਵਿੱਚ ਕੋਈ ਸਹਾਇਤਾ ਕਰਦੇ ਨੇ ਜਾਂ ਫਿਰ ਉਹ ਨੌਜਵਾਨ ਉੱਥੇ ਹੀ ਜੇਲ੍ਹ ਦੇ ਵਿੱਚ ਰਹਿੰਦਾ ਹੈ। ਅਪਡੇਟ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।